ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵੇਰ ਦਾ ਟਾਈਮ ਅੱਜ ਨਵਰਾਤਰਿਆਂ ਦਾ ਜਿਹੜਾ ਪਹਿਲਾ ਨਵਰਾਤਰਾ ਅੱਜ, ਤੇ ਨਮਿਸ਼ ਇੱਧਰ ਕਟਿੰਗ ਨਹੀਂ ਕਰਵਾਈ, ਕਿੰਨੇ ਦਿਨ ਹੋ ਗਏ, ਅੱਜ ਕਟਿੰਗ ਕਰਵਾਈ ਆ ਤੇ ਨਵਾ ਧਵਾ ਕੇ ਫਰੈਸ਼ ਕਰਤਾ ਬੱਚਿਆਂ ਨੂੰ, ਤੇ ਆਪਾਂ ਵੀ ਜਿਹੜੀ ਜੋਤ ਵਗੈਰਾ ਜਗਾ ਲਈ ਆ ਤੇ ਖੇਤਰੀ ਵਗੈਰਾ ਬੀਜ ਲਈ ਆ। ਤੇ ਵਲੌਗ ਮੈਂ ਕਿਹਾ ਚਲੋ ਨਾ ਸ਼ੁਰੂ ਕਰ ਲੈਂਦੇ ਆ। ਸ਼ੁਰੂ ਕੀਤਾ ਹੋਇਆ ਨਾ ਫਿਰ ਉਹ ਹਵਾ ਚੱਲਦਾ ਰਹਿੰਦਾ ਵਾ। ਤੇ ਜਿਹੜਾ ਸਵੇਰ ਦਾ ਟਾਈਮ ਨਾਸ਼ਤਾ ਵਗੈਰਾ ਕਰ ਲਿਆ ਵਾ ਤੇ ਵਲੌਗ ਨੂੰ ਮੈਂ ਕਿਹਾ ਕੰਟੀਨਿਊ ਕਰਦੇ ਹਾਂ ਹੁਣ। ਤੇ ਨਮਿਸ਼ ਨੇ ਨਾਸ਼ਤਾ ਕਰ ਲਿਆ ਵਾ ਤੇ ਇੱਧਰ ਫਰੂਟ ਮੈਂ ਦਿੱਤਾ ਫਰੂਟ ਖਾਣ ਨੂੰ, ਤੇ ਕੰਟੀਨਿਊ ਕਰਦੇ ਹਾਂ ਜੀ।
ਅੱਛਾ, ਬਣਾ ਲਈ।
ਹਾਂ, ਸਟਾਰਟ ਕਰੋ।
ਸਟਾਰਟ।
ਪਿੱਛੇ ਹੋ ਕੇ ਮਾੜਾ ਜਿਹਾ, ਮੈਂ ਵੀ ਦਿਖਾਂ ਤੇ ਇਹ ਵੀ ਦਿਖੇ ਨਾ। ਆਹ ਚਾਟ ਬਣਾਉਣ ਲੱਗੀ ਆ। ਆਲੂ ਪਾਏ ਆ, ਜਿੱਦਾਂ ਵਰਤ ਦੀ ਚਾਟ, ਤੇ ਐਪਲ ਪਾਏ ਕੱਟ ਕੇ, ਨਾਲ ਮੈਂ ਲਿਆਈ ਆ ਮੈਂ ਕਿ ਨਮਿਸ਼ ਦਾ ਵਰਤ ਵਾਲਾ ਨਮਕੀਨ। ਇਹ ਬੜਾ ਵਧੀਆ ਜਿਹਾ ਆਇਆ ਨਾ, ਅੱਜ ਜਿੱਦਾਂ ਪਹਿਲਾ ਦਿਨ ਵਾ ਤੇ ਹੈਗੇ ਉਹਨਾਂ ਕੋਲ ਨਾ। ਇਹ ਮਿਰਚਾਂ ਵਾਲਾ ਵਾ, ਇਹ ਵੀ ਵਿੱਚ ਪਾ ਦੂੰਗੀ ਮੈਂ। ਲਓ ਜੀ। ਤੇ ਇਹ ਚੀਜ਼ ਵਾ ਆਲੂ ਵਾਲੀ, ਇਹ ਵੀ ਪਾ ਦਾਂਗੀ ਵਿੱਚ। ਬੰਦ ਕਰੋ ਮਾੜਾ ਜਿਹਾ। ਬੰਦ ਕਰੋ ਨਾ। ਇਹਦੇ ਵਿੱਚ ਪਲਟ ਦੇਣਾ ਜੀ ਮੈਂ, ਫਿਰ ਮੈਂ ਕਰਦੀ ਆ। ਪਾਉਂਗੀ ਸੌਸ। ਇਹ ਆਪਾਂ ਘਰੇ ਬਣਾਈ ਸੀ, ਤੁਸੀਂ ਕਹੋਗੇ ਤੇ ਤੁਹਾਨੂੰ ਦੱਸ ਦਾਂਗੇ ਕਿੱਦਾਂ ਬਣਦੀ ਹੈ ਨਾ। ਇਹ ਪਾਉਂਗੀ। ਇਹ ਪਈ ਪਈ ਨਾ ਸੰਘਣੀ ਹੋ ਜਾਂਦੀ, ਤੇ ਜਦੋਂ ਤੁਸੀਂ ਫਰਿੱਜ 'ਚ ਰੱਖ ਦਿੰਦੇ ਨਾ ਇਹਨੂੰ, ਤੇ ਪਈ ਪਈ ਚੀਜ਼ ਤੁਹਾਨੂੰ ਪਤਾ ਹੋਰ ਜ਼ਿਆਦਾ ਸਵਾਦ ਹੋ ਜਾਂਦੀ ਹੈ ਨਾ। ਪੀ ਲਿਆ ਇਹਨੇ। ਆਹੋ। ਇਹਨੂੰ ਘੋਲ ਲੂੰਗੀ ਪਹਿਲਾਂ। ਤੁਸੀਂ ਵੀ ਜਿਹੜੇ ਜਿੱਦਾਂ ਨਰਾਤੇ ਵਗੈਰਾ ਚੱਲਣ ਡੇ ਹਨਾ, ਜਿਨ੍ਹਾਂ ਨੇ ਮੇਰੇ ਭੈਣਾਂ ਨੇ ਭਰਾਵਾਂ ਨੇ ਰੱਖੇ ਹਨਾ, ਏਦਾਂ ਜਿਹੜਾ ਉਹ ਚਾਟ ਬਣਾ ਸਕਦੇ ਆ। ਪਾਵਾਂਗੇ ਨਮਕ ਥੋੜਾ ਜਿਹਾ। ਨਮਕ ਪਾਉਂਗੀ ਆਹ ਵਾਲਾ। ਇਹ ਕਾਲਾ ਨਮਕ। ਬਸ।
ਮਾਰ ਲਿਆ।
ਹਾਂ, ਬਸ।
ਲਓ ਜੀ, ਇੱਥੇ ਜਿਹੜੇ ਕੱਪੜੇ ਸੁੱਕਣੇ ਪਾਏ ਸੀ, ਸਾਰੇ ਲਾਹੇ। ਇੱਕ ਦਿਨ ਨਾ ਨਾ ਧੁੱਪਣ ਕੱਪੜੇ ਤੇ ਕਿੰਨੇ ਸਾਰੇ ਹੋ ਜਾਂਦੇ ਆ। ਤੇ ਆਪਾਂ ਜਿੱਦਾਂ ਵੀਰਵਾਰ ਨਹੀਂ ਕੱਪੜੇ ਧੋਂਦੇ ਹੈਗੇ ਤੇ ਫਿਰ ਸ਼ੁੱਕਰਵਾਰ ਕੱਪੜੇ ਧੁੱਪਦੇ ਆ, ਵੀਰਵਾਰ ਦਾ ਨਾਗਾ ਪੈ ਜਾਂਦਾ ਵਾ ਤੇ ਉਹਦੇ ਕਰਕੇ ਫਿਰ ਜ਼ਿਆਦਾ ਹੋ ਜਾਂਦੇ ਆ, ਹਨਾ। ਤੇ ਜਿਹੜੇ ਆ ਕੱਪੜੇ ਤੈਅ ਕਰਨ ਵਾਲੇ ਤੈਅ ਕਰ ਲੂੰਗੀ ਤੇ ਪ੍ਰੈਸ ਵਾਲੇ ਫਿਰ ਮੈਂ ਨਾਲ ਹੀ ਨਾ ਪ੍ਰੈਸ ਕਰ ਲਏ ਸੀ। ਤੇ ਜਦੋਂ ਕੱਪੜੇ ਲਾਹੇ ਨਾ ਮੈਂ, ਪਹਿਲਾਂ ਤਾਂ ਮੈਂ ਵੇਖੇ ਨਹੀਂ, ਮੈਂ ਤੈਅ ਕਰਦੀ ਰਹੀ। ਜਦੋਂ ਮੈਂ ਬਾਅਦ 'ਚ ਵੇਖੇ ਤੇ ਕੱਪੜਿਆਂ 'ਚ ਇੰਨੀਆਂ ਜ਼ਿਆਦਾ ਕੀੜੀਆਂ, ਲਾਲ ਕੀੜੀਆਂ ਸੀ। ਤੇ ਜਿਹੜਾ ਸੀ ਮੈਂ ਬਾਅਦ 'ਚੋਂ ਵੇਖਿਆ ਕਿ ਇੰਨੀਆਂ ਕੀੜੀਆਂ। ਤੇ ਜਿਹੜੇ ਨਾ ਬਨੇਰਿਆਂ 'ਤੇ ਜਦੋਂ ਆਪਾਂ ਪਾਉਂਦੇ ਨਾ, ਬਨੇਰਿਆਂ 'ਤੇ ਬਹੁਤ ਜ਼ਿਆਦਾ ਕੀੜੀਆਂ ਆ ਜਾਂਦੀਆਂ ਵਾ ਬਨੇਰਿਆਂ 'ਤੇ। ਤੇ ਉਹ ਬਨੇਰਿਆਂ 'ਤੇ ਕੱਪੜੇ ਪਾਉਣੇ ਪੈਂਦੇ ਆ, ਤਾਰ ਤੇ ਇੱਕੋ ਬੰਨ੍ਹੀ ਆ ਤੇ ਸਾਰੇ ਕੱਪੜੇ ਨਾ ਬਨੇਰਿਆਂ 'ਤੇ ਪਾਉਣੇ ਪੈਂਦੇ। ਜਦੋਂ ਜ਼ਿਆਦਾ ਹੋ ਜਾਂਦੇ ਫਿਰ ਉਹ ਫਿਰ ਜ਼ਿਆਦਾ ਹੀ ਉਹ ਛੱਤ ਭਰ ਜਾਂਦੀ ਆ ਨਾ, ਤੇ ਬਨੇਰਿਆਂ 'ਤੇ ਕੀੜੀਆਂ ਹੋਣੀਆਂ ਵਾ ਤੇ ਉਹ ਸਾਰੇ ਕੱਪੜਿਆਂ ਦੇ ਵਿੱਚ ਹੀ। ਤੇ ਮੈਂ ਬਾਅਦ 'ਚ ਵੇਖੀਆਂ। ਪ੍ਰੈਸ ਵਾਲੇ ਤੇ ਚਲੋ ਮੈਂ ਝਾੜ ਝਾੜ ਕੇ ਨਾ ਪ੍ਰੈਸ ਕਰ ਲਏ। ਤੇ ਇੱਥੇ ਵੀ ਮੈਂ ਬਾਅਦ ਵਿੱਚ ਵੇਖਿਆ ਕਿ ਪੀਲੇ ਸੂਟ 'ਤੇ ਜਦੋਂ ਤੁਰੇ ਜਾਣ ਜਾਂ ਵਾਈਟ 'ਤੇ ਤੁਰੀਆਂ ਜਾਣ ਲਾਲ ਲਾਲ ਕੀੜੀਆਂ, ਤੇ ਫਿਰ ਮੈਂ ਵੇਖਿਆ ਕਿ ਇਹ ਤੇ ਕੀੜੀਆਂ ਬਹੁਤ ਜ਼ਿਆਦਾ ਵਾ। ਤੇ ਛੱਤ 'ਤੇ ਵੀ ਬਹੁਤ ਜ਼ਿਆਦਾ ਕੀੜੀਆਂ ਹੋਈਆਂ ਵਾ, ਇਸੇ ਕਰਕੇ ਜਿਹੜੇ ਕੱਪੜਿਆਂ 'ਤੇ ਚੜ੍ਹ ਜਾਂਦੀਆਂ ਵਾ। ਤੇ ਫਿਰ ਵੀ ਚਲੋ ਮੈਂ ਨਾ ਕਰਕੇ ਤੇ ਜਿਹੜੇ ਤੈਅ ਜਿਹੜੇ ਕਰ ਲਏ ਕੱਪੜੇ, ਤੇ ਮੈਨੂੰ ਵੀ ਕਿੰਨੀਆਂ ਕੀੜੀਆਂ ਚੜ੍ਹ ਗਈਆਂ। ਬਾਅਦ 'ਚ ਵੇਖਿਆ, ਧੋਣ ਲੱਗ ਗਏ ਨਾ, ਸਾਰਾ ਹੀ ਲਾਲ ਹੋ ਗਿਆ, ਕਿੰਨੀ ਖਾਰਿਸ਼ ਹੋਈ ਜਾਵੇ, ਹਨਾ। ਤੇ ਉਹ ਲਾਲ ਕੀੜੀਆਂ ਜਿਹੜੀਆਂ ਉਹ ਚੜ੍ਹ ਗਈਆਂ, ਹਨਾ। ਤੇ ਮੈਂ ਕਿਹਾ ਮੈਂ ਬੱਚਿਆਂ ਦੇ ਕੱਪੜੇ ਫਿਰ ਮੈਂ ਝਾੜ ਝਾੜ ਕੇ, ਹਨਾ, ਦੂਜੇ ਵੀ ਕੱਪੜੇ ਫਿਰ ਮੈਂ ਝਾੜ ਝਾੜ ਕੇ ਨਾ ਫਿਰ ਮੈਂ ਤੈਅ ਕੀਤੇ। ਤੇ ਪ੍ਰੈਸ ਕਰਨ ਵਾਲੇ ਤੇ ਚਲੋ ਪ੍ਰੈਸ ਵੇਖ ਵੇਖ ਕੇ ਕੀਤੇ ਸੀ ਪ੍ਰੈਸ, ਤੇ ਉਹਨਾਂ 'ਚ ਤੇ ਰਹਿ ਨਹੀਂ ਗਈਆਂ ਕੀੜੀਆਂ, ਹਨਾ। ਜਿਹੜੇ ਆਹ ਵਾਲੇ ਕੱਪੜੇ ਸੀ, ਇਹਨਾਂ 'ਚ ਫਿਰ ਮੈਂ ਝਾੜੇ ਕੱਪੜੇ। ਕਈ ਵਾਰੀ ਮੈਨੂੰ ਤੇ ਕੰਮ ਕਰਦਾ ਕਰਦਾ ਪਤਾ ਨਹੀਂ ਲੱਗਦਾ, ਮਤਲਬ ਮੈਂ ਕੈਮਰਾ we on ਕੀਤਾ ਵਾ ਕਿ ਨਹੀਂ ਉਹ ਕੀਤਾ ਹੈਗਾ, ਹਨਾ। ਕਈ ਵਾਰ ਕੰਮ ਇੰਨਾ ਜ਼ਿਆਦਾ ਹੁੰਦਾ ਕਿ ਕੈਮਰਾ ਔਨ ਹੀ ਨਹੀਂ ਹੋ ਪਾਉਂਦਾ, ਹਨਾ। ਤੇ ਜਦੋਂ ਨਮਿਸ਼ ਮੇਰੇ ਲਾਗੇ ਹੁੰਦਾ ਵਾ ਜਾਂ ਹੋਰ ਕੋਈ ਹੁੰਦਾ ਵਾ, ਤੇ ਫਿਰ ਮੈਂ ਕਹਿ ਦਿੰਦੀ ਵੀ ਹਾਂ, ਕੈਮਰਾ ਫੜ ਲਓ, ਹਨਾ, ਫੋਨ ਫੜ ਲਓ। ਤੇ ਕਈ ਵਾਰ ਮੈਨੂੰ ਚੇਤਾ ਹੀ ਨਹੀਂ ਰਹਿੰਦਾ, ਮੈਂ ਮਤਲਬ ਕੰਮ ਕਰੀ ਜਾਂਦੀ ਹਾਂ ਤੇ ਮੈਂ ਚੇਤਾ ਨਹੀਂ ਰਹਿੰਦਾ ਕਿ ਮੈਂ ਕੈਮਰਾ we on ਕਰਨਾ, ਹਨਾ। ਕਿਉਂਕਿ ਦਿਮਾਗ ਵਾ ਬੜੀ ਥਾਈਂ ਘੁੰਮਦਾ ਵਾ, ਖਾਸ ਉਦੋਂ ਤੇ ਜਦੋਂ ਬੱਚੇ ਵੀ ਹੋਣ ਤੇ ਆਪਣੇ ਫੈਮਿਲੀ ਨੂੰ ਵੀ ਟਾਈਮ ਦੇਣਾ ਹੋਵੇ ਤੇ ਕੰਮ ਵੀ ਹੋਵੇ, ਹਨਾ, ਤੇ ਉਦੋਂ ਖਾਸ ਕਰਕੇ ਧਿਆਨ ਨਹੀਂ ਰਹਿੰਦਾ, ਦਿਮਾਗ ਬੜੀ ਥਾਈਂ ਭੱਜਦਾ ਰਹਿੰਦਾ ਵਾ। ਤੇ ਇੱਥੇ ਮੈਂ ਨਾਲ ਹੀ ਪ੍ਰੈਸ ਕਰ ਲਏ। ਪ੍ਰੈਸ ਕਰਦਿਆਂ ਕਰਦਿਆਂ ਨਾ ਮੈਨੂੰ ਖਾਰਿਸ਼ ਹੋਈ ਜਾਵੇ, ਮਤਲਬ ਕੀੜੀਆਂ ਕੂੜੀਆਂ ਚੜ੍ਹ ਗਈਆਂ, ਚਾਦਰ 'ਤੇ ਵੀ ਚੜ੍ਹ ਗਈਆਂ। ਚਾਦਰ 'ਤੇ ਚਲੋ ਬਾਅਦ 'ਚ ਮੈਂ ਨਾ ਫੰਡ ਫੁੰਡ ਲਈ, ਬਿਸਤਰਾ ਚੰਗੀ ਤਰ੍ਹਾਂ ਨਾ, ਬੈੱਡ ਝਾੜ ਝੂੜ ਲਿਆ ਸੀ। ਤੇ ਬਾਅਦ 'ਚ ਇਹ ਜਿਹੜੇ ਕੱਪੜੇ ਸੀ ਇਹਨਾਂ 'ਤੇ ਤੇ ਮੈਂ ਚੱਲ ਕਰ ਹੀ ਲਿਆ ਸੀ ਪ੍ਰੈਸ, ਦੇ ਨਾਲ ਥੋੜ੍ਹੀਆਂ ਬਹੁਤੀਆਂ ਹੋ ਜਾਂਦੀਆਂ, ਮਰ ਜਾਂਦੀਆਂ, ਹਨਾ, ਜੇ ਵਿੱਚ ਰਹਿ ਵੀ ਜਾਣ ਤੇ। ਤੇ ਇੱਥੇ ਤੇ ਨਮਿਸ਼ ਮੇਰੇ ਲਾਗੇ ਸੀ ਤੇ ਉਹਨੂੰ ਮੈਂ ਕਹਿ ਤਾ, ਮੈਂ ਕਿਹਾ ਫੋਨ ਫੜ ਲਾ, ਹਨਾ। ਤੇ ਬੱਚੇ ਕੋਲ ਕਈ ਵਾਰੀ ਵੀਡੀਓ ਨਹੀਂ ਵੀ ਚੰਗੀ ਬਣਦੀ ਹੈਗੀ, ਕਈ ਵਾਰੀ ਚੰਗੀ ਬਣ ਜਾਂਦੀ ਹੈ ਨਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਹਨਾ। ਜੇ ਵਿਊ ਦਿੰਦੇ ਤੇ ਤੁਸੀਂ ਜਿਹੜਾ ਉਹ ਲਾਈਕ ਵੀ ਕਰਿਆ ਕਰੋ। ਕੱਪੜੇ ਤੇ ਹੋ ਗਏ ਆਪਣੇ ਪ੍ਰੈਸ, ਬਹੁਤਾ ਹੀ ਗਾੜ ਪੈ ਗਿਆ। ਕੱਪੜੇ ਵੀ ਵਾਹਵਾ ਹੀ ਅੱਜ ਪ੍ਰੈਸ ਵਾਲੇ ਵੀ ਤੇ ਦੂਜੇ ਤਹਿ ਵਾਲੇ ਵੀ। ਨਮਿਸ਼ੇ, ਆ ਸਟੋਰ ਵਾਲੇ ਕਮਰੇ 'ਚ ਰੱਖ ਕੇ ਆਓ, ਇੱਧਰ ਆ। ਆ ਫੜੋ ਇੱਦਾਂ ਕਰਕੇ, ਇੱਦਾਂ ਫੜੋ, ਇੱਦਾਂ, ਇੱਦਾਂ, ਇੱਕ ਹੱਥ ਉੱਪਰ, ਇੱਕ ਥੱਲੇ। ਹਾਂ, ਓਹੋ, ਡਿੱਗ ਚੱਲੇ। रहने दो तुम।
छोटे छोटे हैं?
मैं रख के आती हूँ। ਪਹਿਲਾਂ ਮੈਂ ਨਾ ਰੂਮ ਮਾੜਾ ਜਿਹਾ ਸੈੱਟ ਕਰ ਲਾਂ, ਬਹੁਤਾ ਹੀ ਨਾ ਉੱਬੜ ਖਾਬੜ ਹੋ ਗਿਆ ਜੀ ਹੁਣ। ਸਾਰੀ ਦਿਹਾੜੀ ਇੱਦਾਂ ਲੰਘ ਜਾਂਦੀ, ਅੱਜ ਤੇ ਨਾ ਬਸ ਲੇਟ ਕੇ ਵੀ ਨਹੀਂ ਵੇਖਿਆ ਬੈੱਡ ਦੇ ਨਾਲ। ਗੰਨੂ ਸੌਂ ਗਿਆ ਸੀ ਥੋੜਾ ਜਿਹਾ। ਨਾ, ਨਾ, ਨਾ। ਕਵਰ ਜਿਹੀ ਵੀ ਮੈਂ ਕਿਹਾ ਲਾਹ ਹੀ ਲੈਨੀ ਆਂ ਸੋਫਿਆਂ ਦੇ ਨਾ, ਕੀੜੀਆਂ ਜਿਹੀਆਂ ਹੁਣ ਨਾ, ਵਹਿਮ ਜਿਹਾ ਹੋ ਗਿਆ, ਕੀੜੀਆਂ ਬਹੁਤ ਜ਼ਿਆਦਾ ਸੀ। ਇੱਦਾਂ ਤੇ ਹੁਣ ਲੜਨਗੀਆਂ ਨਾ ਫਿਰ, ਮੈਂ ਚੁੱਕ ਚੱਕ ਦਿੰਨੀ ਆਂ। ਬੈੱਡ ਤੇ ਸੈੱਟ ਕਰਤਾ, ਬਸ ਇਹੋ ਹੀ ਰਹਿ ਗਿਆ। ਮੁੜ ਕੇ ਕੱਪੜੇ ਸਾਂਭ ਲੈਨੀ ਆ ਪ੍ਰੈਸ ਕਰਨ ਵਾਲੇ, ਪ੍ਰੈਸ ਕੀਤੇ ਤੇ ਦੂਜੇ। ਤੇ ਮੈਂ ਗਈ ਸੀ ਨਾ ਬਾਜ਼ਾਰ ਤੇ ਸਮਾਨ ਜਿਹੜਾ ਲਿਆਉਣਾ ਸੀ ਉਹ ਲੈ ਆਂਦਾ। ਤੇ ਮੈਂ ਨਾ ਪਾਇਲਾਂ ਆਪਣੀਆਂ ਸਾਫ਼ ਕਰਾ ਕੇ ਲਿਆਈ ਆ। ਇਹ ਮੈਂ ਪਾਇਲਾਂ ਪਾਈਆਂ ਸੀ ਤੇ ਨਾ ਪੀਲੀਆਂ ਜਿਹੀਆਂ ਹੋ ਗਈਆਂ ਸੀ, ਪੀਲੀਆਂ ਪੀਲੀਆਂ ਹੋ ਗਈਆਂ ਸੀ। ਤੇ ਨਾ ਆਹ ਵੇਖੋ ਨਾ, ਐਨ ਚਿੱਟੀਆਂ ਹੋ ਗਈਆਂ। ਆਹ ਵੇਖੋ, ਸਾਫ਼ ਹੋ ਗਈਆਂ, ਨਹੀਂ ਤੇ ਨਾ ਪੀਲੀਆਂ ਪੀਲੀਆਂ ਹੋ ਗਈਆਂ ਸੀ। ਤੇ ਇੱਕ ਇਹ ਜੋੜਾ ਮੇਰੇ ਕੋਲ ਤੇ ਇੱਕ ਨਾ ਹੋਰ ਵਾ, ਉਹ ਵੀ ਨਾ ਅਜੇ ਸਾਫ਼ ਕਰਾਉਣ ਵਾਲੀ ਆ। ਮੈਂ ਜਿੱਦਾਂ ਸਾਡੇ ਘਰ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਨਾਲ ਨਾ ਕਾਲੀਆਂ ਹੋ ਗਈਆਂ ਉਹ। ਆਹ ਵੇਖੋ, ਤੇ ਮੈਨੂੰ ਬੜੀ ਵਧੀਆ ਇਹ ਚੇਨ ਜਿਹੜੀ ਹੈ ਨਾ, ਬੜੀ ਵਧੀਆ ਲੱਗਦੀ। ਸਾਫ਼ ਹੋ ਗਈ ਤੇ ਫਿਰ ਤੁਹਾਨੂੰ ਨਜ਼ਰ ਆਊਗੀ ਅੱਛੀ ਤਰ੍ਹਾਂ। ਇਹ ਚੇਨ ਵਾ, ਇੱਕ ਤਾਂ ਬਰੀਕ ਹੁੰਦੀ ਨਾ, ਦੂਸਰੀ ਗੋਲ ਵਾਲੀ। ਇਹ ਹੈਗੀ ਕਿੰਗਰੀਆਂ ਜਿਹੀਆਂ ਵਾਲੀ ਆ, ਵੇਖੋ, ਜਿੱਦਾਂ ਅੰਬ ਦੀਆਂ ਪੱਤੀਆਂ ਹੁੰਦੀਆਂ ਨਾ, ਇਦਾਂ ਦੀ ਆ। ਇਹ ਸਾਫ਼ ਹੋਣਗੇ ਫਿਰ ਤੁਹਾਨੂੰ ਦੱਸੂਗੀ। ਇਹ ਵੀ ਨਾ ਇਦਾਂ ਹੀ ਰੱਖੀਆਂ, ਮੈਨੂੰ ਖੜਨ ਦਾ ਚੇਤਾ ਭੁੱਲ ਗਿਆ ਜਦੋਂ ਮੈਂ ਬਾਜ਼ਾਰ ਗਈ ਆ, ਨਹੀਂ ਤੇ ਇਹ ਵੀ ਮੈਂ ਨਾ ਸਾਫ਼ ਕਰਾ ਲਿਆਉਣੀਆਂ ਸੀ। ਤੇ ਮੈਂ ਫਿਲਹਾਲ ਆਹ ਪਾਈਆਂ ਸੀ ਤੇ ਮੈਂ ਇਸ ਕਰਕੇ ਇਹ ਸਾਫ਼ ਕਰਾ ਲਈਆਂ। ਇਹਨਾਂ ਨੂੰ ਪਾ ਲੈਨੇ ਹੁਣ ਤੇ ਨਾ ਇਹਨੂੰ ਪਾ ਲੈਨੀ ਆ। ਮੈਨੂੰ ਵਧੀਆ ਲੱਗਦੀਆਂ ਪਾਈਆਂ। ਮੈਂ ਨਾ ਜਦੋਂ ਮੈਂ ਅਨਮੈਰਿਡ ਸੀ ਤਦ ਵੀ ਮੈਂ ਪਾਉਂਦੀ ਹੁੰਦੀ ਸੀ ਤੇ ਹੁਣ ਵੀ, ਹੁਣ ਤੇ ਚਲੋ ਵਿਆਹ ਹੋ ਗਿਆ, ਹੁਣ ਤੇ ਚਲੋ ਪਾਉਣੀ ਪਾਉਣੀ, ਪਰ ਨਾ ਮੈਂ ਪਾਇਲ ਇੱਕ ਜਿਹੜੀ ਆ ਉਹ ਮੈਨੂੰ ਪਸੰਦ ਆ।
ਹੋਰ ਕੁਛ ਇੰਨਾ ਮੈਨੂੰ ਪਸੰਦ ਨਹੀਂ ਹੈਗਾ। ਇਹ ਵੇਖਿਆ ਵਧੀਆ ਵੀ ਬੜੀ ਲੱਗਦੀ ਹੈ ਨਾ, ਬਲੈਕ ਕਲਰ ਦੀ, ਇੱਕ ਬਲੈਕ ਜਿਹੇ ਮੋਤੀ ਹੈ, ਜਿੱਦਾਂ ਹੁਣ ਚੱਲਦੀਆਂ ਪਈਆਂ ਬੜੀਆਂ ਹਨਾ, ਉਹ ਵਾਲੀ ਚੀਜ਼ ਆ। ਤੇ ਕੱਪੜਾ ਲੀੜਾ ਵੀ ਆਪਣਾ ਸਾਂਭ ਲਿਆ ਤੇ ਮੈਂ ਨਹਾ ਲਿਆ, ਕਿਉਂਕਿ ਨਾ ਕੀੜੀਆਂ ਜਿਹੀਆਂ ਬੜੀਆਂ ਸੀ। ਬੈੱਡ ਸਾਰਾ ਝਾੜਿਆ ਮੈਂ, ਸੋਫਾ ਵਗੈਰਾ ਝਾੜਿਆ। ਮੈਂ ਕਿਹਾ ਕੀੜੀ ਨਾ ਕੋਈ ਰਹਿ ਜੇ ਹਨਾ, ਬੱਚੇ ਵਗੈਰਾ, ਤੇ ਐਵੇਂ ਲੜੇਗੀ ਤੇ ਬੱਚਾ ਵਿਚਾਰਾ ਦੱਸਣ ਜੋਗਾ ਵੀ ਨਹੀਂ ਹੈਗਾ ਹਨਾ। ਤੇ ਗੰਨੂ ਮੇਰਾ ਬੜਾ ਪਰੇਸ਼ਾਨ ਹੋਣਾ, ਮੈਂ ਕੰਮ 'ਚ ਲੱਗੀ ਆ ਤੇ ਉਹ ਵਾਕਰ 'ਚ, ਹੁਣ ਉਹਨੂੰ ਵਾਕਰ 'ਚੋਂ ਕੱਢਦੀ ਆ। ਬੱਚਾ ਵੀ ਥੱਕ ਜਾਂਦਾ ਨਾ, ਨਿੱਕੀਆਂ ਨਿੱਕੀਆਂ ਲੱਤਾਂ ਨਾਲ ਕਿੰਨਾ ਕੁ ਘੁੰਮ ਲਏਗਾ। ਤੇ ਉਹਨੂੰ ਕੱਢਦੀ ਹਾਂ ਹੁਣ ਤੇ ਦੁੱਧ ਪਿਆਉਣੀ ਆ, ਬੋਤਲ 'ਚ ਪਾ ਕੇ ਰੱਖਿਆ। ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਕਰ ਦਿਆ ਕਰੋ ਸਬਸਕ੍ਰਾਈਬ। ਹਾਂਜੀ, ਇੱਕ ਗੱਲ ਹੋਰ ਕਿ ਜਿਹੜੇ ਮਤਲਬ ਆਹ ਵਲੌਗ 'ਚ ਕਮੈਂਟ ਆਇਆ ਵਾ ਹਨਾ, ਆਉਂਦੇ ਆ, ਉਹ ਮੈਂ ਅਗਲੇ ਤੋਂ ਅਗਲੇ ਵਲੌਗ 'ਚ ਹੀ ਮੈਂ ਜਦੋਂ ਮੈਨੂੰ ਟਾਈਮ ਲੱਗਦਾ ਮੈਂ ਪੜ੍ਹਦੀ ਆ, ਉਦੋਂ ਮੈਂ ਰਿਪਲਾਈ ਕਰਦੀ ਆ ਨਾ। ਇਹ ਨਹੀਂ ਆ ਕਿ ਮਤਲਬ ਜਦੋਂ ਤੁਸੀਂ ਕੀਤਾ ਵਾ ਕਮੈਂਟ ਤੇ ਉਸੇ ਟਾਈਮ ਉਹਦਾ ਜਿਹੜਾ ਜਵਾਬ ਹਨਾ ਤੁਰੰਤ ਮੈਂ ਦੇ ਦਾਂ। ਕਈ ਵਾਰੀ ਮੇਰੇ ਬੱਚਿਆਂ ਨਾਲ ਟਾਈਮ ਨਹੀਂ ਲੱਗਦਾ ਹੈਗਾ, ਕਈ ਵਾਰੀ ਮੈਂ ਦੇ ਵੀ ਦਿੰਦੀ ਆ, ਕਈ ਵਾਰੀ ਬੱਚਿਆਂ ਨਾਲ ਟਾਈਮ ਨਹੀਂ ਲੱਗਦਾ ਹੈਗਾ ਤੇ ਮੈਂ ਬਾਅਦ ਚੋਂ ਵੇਖ ਕੇ ਫਿਰ ਮੈਂ ਦੇ ਦਿੰਦੀ ਆ। ਇਹ ਨਹੀਂ ਕਿ ਮੈਂ ਰਿਪਲਾਈ ਹੀ ਨਹੀਂ ਕਰਦੀ, ਮੈਂ ਰਿਪਲਾਈ ਜ਼ਰੂਰ ਕਰਦੀ ਆ। ਚਲੋ ਜੀ, ਇਦਾਂ ਪਿਆਰ ਦਿੰਦੇ ਰਹੋ ਆਪਣੇ ਵਲੌਗ ਨੂੰ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ ਬਾਏ ਬਾਏ।